ਰੂਮ ਦੇ ਉੱਤੇ ਕੈਮਰਾ ਲੱਗਾ ਹੋਇਆ। ਸੱਸ ਦੀ ਵੇਖ ਕਿੱਡੀ ਕਰਤੂਤ ਮਾੜੀ ਹੈ, ਹੈ ਨਨਾਣ ਦੀ ਵੀ। ਨਨਾਣ ਤੇ ਸੱਸ ਦੀ ਕੁੱਟਮਾਰ ਕੈਮਰੇ ਦੇ ਸਾਹਮਣੇ ਕਰਦੇ ਆ। ਉਹ ਦੇਖੋ ਉੱਪਰ, ਹੁਣ ਕੈਮਰਾ ਬੰਦ ਕਰਤਾ ਵੀ ਆਉਂਦੇ ਆ। ਉਹ ਦੇਖੋ ਕੈਮਰਾ। ਇਹ ਕੋਈ ਕਰਤੂਤ ਚੰਗੀ ਹੈਗੀ ਆ? ਪਹਿਲਾਂ ਦੱਸ ਮੈਨੂੰ, ਆਪਣੀ ਧੀ ਨੂੰ ਲਾਗੇ ਬਿਠਾ ਕੇ ਵੀਡੀਓ ਵਿਖਾਉਣੀਆਂ, ਇਹ ਕੋਈ ਕਰਤੂਤ ਚੰਗੀ ਹੈਗੀ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਇਹ ਕੋਈ ਕਰਤੂਤ ਚੰਗੀ ਹੈਗੀ ਆ?
ਜੀ ਕੀ
ਪਹਿਲਾਂ ਦੱਸ ਮੈਨੂੰ, ਆਪਣੀ ਧੀ ਨੂੰ ਲਾਗੇ ਬਿਠਾ ਕੇ ਵੀਡੀਓ ਵਿਖਾਉਣੀਆਂ, ਇਹ ਕੋਈ ਕਰਤੂਤ ਚੰਗੀ ਹੈਗੀ ਆ?
ਰੁਪਏ ਰੋਜ਼ ਦਾ ਖਰਚਾ ਬੰਨਿਆ ਹੋਇਆ ਸੀ, ਉਹ ਵੀ ਬੰਦ ਕਰਕੇ ਨੰਬਰ 2 ਤੇ ਜੀ।
50 ਰੁਪਏ ਕੁੜੀ ਦਾ ਰੋਜ਼ ਦਾ ਖਰਚਾ।
ਕੰਮ ਕਰਾ ਕੇ।
ਬਾਈ ਜੀ, ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ।
ਕੁੜੀ ਨੂੰ 1500 ਰੁਪਏ ਮਹੀਨਾ ਦਿੰਦਾ ਜੀ।
ਦੁੱਧ ਵੀ ਆਉਂਦਾ।
ਜਿਹੜਾ ਹੁਣ ਮਸਲਾ ਕੈਮਰਾ ਬੈੱਡਰੂਮ ਤੇ ਲਾ ਰੱਖਿਆ ਹੈ, ਇਹਦਾ 50 ਰੁਪਏ ਮਹੀਨਾ ਕਾਮਾ ਬੰਨ ਰੱਖਿਆ, ਤੇਰੇ ਘਰ ਦੀ ਦਾ ਬੈਠੀ ਹੈ, 20 ਕਿੱਲੇ ਤੈਨੂੰ ਜ਼ਮੀਨ ਦੇ ਆਉਂਦੇ ਨੇ, ਇਹ ਅੱਡ ਰਹਿੰਦੀ ਹੈ ਤੇਰੇ ਘਰ ਤੋਂ। ਇਹ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਲਾਇਆ ਸ਼ੱਕ ਚ ਗਿਆ ਸੀ ਜੀ ਇਹ।
ਸ਼ੱਕ ਕਿਵੇਂ?
ਵੀ ਜਦ ਜਿਵੇਂ ਕਿ ਆਪਾਂ ਨੂੰ ਆਪਾਂ ਗੁੰਮ ਹੋਏ ਨੇ ਕਈ ਵਾਰ, ਵੀ ਆਪਾਂ ਜਾਂ ਕੋਈ ਹੋਸ਼ ਨਾ ਰਹੀ, ਵੀ ਜਿਵੇਂ ਕਿ ਆਪਾਂ ਨੂੰ ਇਹ ਸ਼ੱਕ ਚ ਲਾਇਆ ਸੀ ਵੀ ਜਿਵੇਂ ਕਿ ਇਹ ਕੁਝ ਪਾਉਂਦੀ ਹੋਵੇ ਸਾਨੂੰ ਵੀ ਖਾਣੇ 'ਚ, ਪਰ ਦੇਖਿਆ ਨਹੀਂ ਸੀ, ਮੈਂ ਨਹੀਂ ਦੇਖਿਆ।
ਦੇਖਿਆ ਹੈ ਨਹੀਂ?
ਮੈਂ ਨਹੀਂ ਦੇਖਿਆ।
ਇਹ ਸ਼ੱਕ ਕਿਹਨੂੰ ਹੋਈ?
ਸ਼ੱਕ ਹੋ ਜਾਂਦੀ ਪਰਿਵਾਰ 'ਚ ਜਿਵੇਂ ਮਾਤਾਵਾਂ ਨੇ ਬੁੜੀਆਂ 'ਚ।
ਬੁੜੀਆਂ ਨੂੰ ਹੋ ਗਈ।
ਮੈਨੂੰ ਨੀ।
ਫਿਰ ਬੈੱਡਰੂਮ 'ਚ ਕੈਮਰਾ ਤਾਂ ਨਹੀਂ ਲਾਉਂਦਾ ਕੋਈ? ਪਾਉਣੇ ਉਹ ਰਸੋਈ 'ਚ ਪਾ ਦੂ ਤੁਹਾਨੂੰ ਕੁਛ ਜੇ ਪਾਉਣਾ ਹੋਇਆ।
ਉਹ ਠੀਕ ਹੈ ਜੀ ਗੱਲ, ਚੱਲ ਆਪਾਂ ਮੰਨਦੇ ਆਪਣੀ ਗਲਤੀ ਹੈ।
ਅੱਛਾ, ਫਿਰ 50 ਰੁਪਏ ਮਹੀਨਾ ਬੰਨਣ ਦਾ ਕੀ ਕਾਰਨ ਹੋਇਆ ਤੇਰੇ ਘਰ ਵਾਲੀ ਨੂੰ?
ਮੈਂ ਨਹੀਂ ਨਹੀਂ, ਜਿਸ ਤਰ੍ਹਾਂ ਜੀ ਮੈਂ ਉੱਥੇ ਤੇ ਕੇਸ ਹੋਏ ਨੇ, ਇਹ ਖਰਚਾ ਨਹੀਂ ਮਿਲਦਾ ਵੀ ਬੰਨਿਆ ਜਾਵੇ ਕਿੰਨਾ, ਇਹ ਕਹਿੰਦੇ ਵੀ 1500 ਰੁਪਇਆ, ਉਹ ਕਹਿੰਦਾ ਜਿਹੜਾ ਉਹਨਾਂ ਦਾ ਨਵਾਂ ਮੁੰਡੇ ਦਾ।
50 ਰੁਪਏ ਰੋਜ਼ ਦੇ। ਉਹ ਵੀ ਕਹਿੰਦੇ ਮਿਲ ਨਹੀਂ ਰਿਹਾ ਸਾਲ ਤੋਂ।
ਨਹੀਂ, ਰਿਟਾਇਰ ਵਕੀਲ, ਰਿਟਾਇਰ ਵਕੀਲ ਸੀ, ਉਹਨੇ ਮੰਨਿਆ ਸੀ। ਇਹ ਕਹਿੰਦੇ ਵੀ ਕੁਛ ਮਿਲੇ, ਉਹ ਕਹਿੰਦਾ ਪੁੱਤ ਮੈਨੂੰ ਕਹਿੰਦਾ ਵੀ ਐਂ ਕਰਕੇ ਤੂੰ ਰਿਆ ਮੇਰੇ ਕੋਲ। ਮੈਂ ਕਿਹਾ ਜੀ ਦੱਸੋ। ਕਹਿੰਦਾ ਵੀ ਇਹਦਾ ਕੁਛ ਨਾ ਕੁਛ ਤੈਨੂੰ ਖਰਚਾ ਚਾਹੀਦਾ। ਮੈਂ ਕਿਹਾ ਜੀ ਠੀਕ ਹੈ, ਮੇਰੇ ਘਰ ਵਾਲੀ ਇਹ ਦੇਵਾਂਗੇ। ਕਹਿੰਦਾ ਵੀ ਤੂੰ ਕਿੰਨਾ ਬੰਨਣਾ ਚਾਹੁੰਦਾ ਹੈ? ਇਹ ਮੈਂ ਕਿਹਾ ਜੀ 1500 ਕਰ ਦੋ।
ਤੈਨੂੰ ਹੈਗਾ ਮਨ ਦੇ ਵਿੱਚ ਵੀ ਇਹ ਕੁਝ ਪਾਉਂਦੀ ਹੋਊ ਤੁਹਾਨੂੰ?
ਮੈਨੂੰ ਨਹੀਂ।
ਕਿੰਨੇ ਸਾਲ ਹੋ ਗਏ ਤੇਰੇ ਮੈਰਿਜ ਹੋਏ ਨੂੰ, ਵਿਆਹ ਹੋਏ ਨੂੰ?
13ਵਾਂ ਚੱਲ ਪਈ 12।
ਤੈਨੂੰ ਹੈ ਕੋਈ, ਤੇਰੀ ਘਰ ਵਾਲੀ ਆ, ਤੂੰ ਅੱਜ ਤੱਕ ਹੈ ਵੀ ਤੇਰੇ ਕੋਈ ਪਾਇਆ ਹੋਇਆ, ਤੇਰੀ ਮਾਤਾ ਨੂੰ ਦਿੰਦੇ ਹੋਵੇ ਕੁਝ, ਤੇਰੇ ਮਨ 'ਚ ਹੈਗੀ ਆ ਇਹ ਗੱਲ? ਜੇ ਤਾਂ ਤੇਰੇ ਮਨ 'ਚ ਹੈਗੀ ਆ ਤਾਂ ਉਹਦਾ ਛੱਡ ਮਾਤਾ ਦੀ, ਤੈਨੂੰ ਬੇ ਤੇਰੇ ਹੈਗੇ ਮਨ 'ਚ ਇਹ ਗੱਲ ਵੀ ਤੈਨੂੰ ਪਾਉਂਦੀ ਹੋ ਜਾਂ ਤੁਹਾਡੀ ਤੇਰੀ ਮਾਤਾ ਨੂੰ ਪਾਉਂਦੀ ਹੋ ਕੁਛ?
ਮੇਰੀ ਮਨ ਚ ਜੀ?
ਹਾਂ, ਹੋ ਗਈ ਹੈਗੀ ਆ ਇਹ ਡਾਊਟ ਹੈਗਾ ਤੇਰੇ ਮਨ 'ਚ ਵੀ ਪਾਉਂਦੀ ਆ?
ਨਹੀਂ।
ਵੀ ਜਗਤ ਹੈ ਫਿਰ ਕੈਮਰਾ ਤੂੰ ਅਧਿਕਾਰ ਆ ਤੇਰਾ, ਮਾਲਕ ਆ ਇਹ, ਤੂੰ ਲਾ ਸਕਦਾ। ਫਿਰ ਉਹ ਮਾਤਾ ਦੀ ਕੀ ਜ਼ਰੂਰਤ ਆ ਵੀ ਕੈਮਰਾ ਲਾ ਦੂਗੀ ਉਹ? ਜੇ ਮਾਤਾ ਕਹਿ ਰਹੀ ਆ ਤੂੰ ਉਹਦੇ ਮਤਲਬ ਮਾਤਾ ਦੇ ਦਬਾਅ 'ਚ ਤੂੰ ਵੀ ਆ ਨਾ, ਹੈਗਾ ਨਾ ਦਬਾਅ?
ਮੰਨ ਰਹੇ ਤਾਂ, ਮੰਨ ਰਹੇ ਜੀ, ਮੰਨ ਰਹੇ। ਇਹ ਤਾਂ ਪਿੰਡ ਵੀ ਸਾਰਾ ਕਹਿੰਦੇ ਜੀ।
ਖੁਦਾ ਦਾ।
ਖੁਦਾ ਤਾਂ ਹੈਗਾ ਤੇ ਆਹ ਕੈਮਰੇ ਖੁਦਾ ਨੇ ਤਾਂ ਨਹੀਂ ਲਾਏ।
ਨਹੀਂ, ਫਿਰ ਇਹ ਲੱਗ ਗਈ ਲੜਾਈ ਤੇ ਮੇਰੀ ਤਾਂ ਬੇਬਸੀ ਵੀ ਤੇ ਮੇਰਾ।
ਪ੍ਰਾਈਵੇਟ ਰੂਮ 'ਚ ਤਾਂ ਨਹੀਂ ਕੋਈ ਲਾਉਂਦਾ।
ਬਹੁਤ ਧੱਕਾ ਹੋ ਰਿਹਾ ਜੀ। ਇਸ ਧੀ ਨੂੰ ਇਨਸਾਫ ਦਿੱਤਾ ਜਾਵੇ ਜੀ ਬਸ।
ਐ ਜ਼ਿੰਦਗੀ ਰਿਸ਼ਤੇ ਨੇ ਵਧਾਉਂਦੇ ਨੇ ਜੀ।
ਕੀ ਕਹਿਣਾ ਬਾਬਾ ਜੀ, ਜਿਵੇਂ 50 ਰੁਪਏ ਰੋਜ਼ ਦੀ ਬੰਨੇ ਹੋਏ ਨੇ ਕਹਿੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਮਾਂਡ।
ਇਹ ਕੋਈ ਕਰਤੂਤ ਚੰਗੀ ਹੈਗੀ ਆ? ਪਹਿਲਾਂ ਦੱਸ ਮੈਨੂੰ, ਆਪਣੀ ਧੀ ਨੂੰ ਲਾਗੇ ਬਿਠਾ ਕੇ ਵੀਡੀਓ ਵਿਖਾਉਣੀਆਂ, ਇਹ ਕੋਈ ਕਰਤੂਤ ਚੰਗੀ ਹੈਗੀ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਦੇਖੋ ਜੀ, ਸਾਡੇ ਕੋਲ ਫੈਸਲਾ ਆਇਆ ਸੀ ਤੇ ਸਾਦਰੀ ਪਿੰਡ ਦਾ, ਆ ਇੱਥੋਂ ਦੀ ਨੂੰਹ ਆ।
ਜੀ ਕੀ ਫਤਿਹ।
ਕਿੱਡੀ ਕਰਤੂਤ ਮਾੜੀ ਅੱਜ ਕੱਲ ਦੇ ਸਹੁਰਿਆਂ ਦੀ। ਉਹ ਕੈਮਰਾ ਦੇਖੋ ਵੀ ਨੂੰਹ ਦੇ ਬੈੱਡਰੂਮ ਦੇ ਉੱਤੇ ਕੈਮਰਾ ਲੱਗਾ ਹੋਇਆ। ਸੱਸ ਦੀ ਵੇਖ ਕਿੱਡੀ ਕਰਤੂਤ ਮਾੜੀ ਹੈ। ਹੈ ਨਨਾਣ ਦੀ ਵੀ, ਨਨਾਣ ਤੇ ਸੱਸ ਦੀ ਕੁੱਟਮਾਰ ਕੈਮਰੇ ਦੇ ਸਾਹਮਣੇ ਕਰਦੇ ਆ। ਉਹ ਦੇਖੋ ਉੱਪਰ, ਹੁਣ ਕੈਮਰਾ ਬੰਦ ਕਰਤਾ ਵੀ ਆਉਂਦੇ ਆ। ਉਹ ਦੇਖੋ ਕੈਮਰਾ।
ਅੱਛਾ, ਮੂੰਹ ਪਰਾਂ ਕਰਤਾ ਉਹਦਾ ਹੁਣ।
ਮੂੰਹ ਹੁਣ ਪਰਾਂ ਕਰ ਦਿੱਤਾ। ਚੰਗੀਆਂ ਕਰਤੂਤਾਂ ਸਹੁਰਿਆਂ ਵਾਸਤੇ? ਜੇ ਤੁਹਾਨੂੰ ਧੀਆਂ ਦਿੱਤੀਆਂ, ਤੁਹਾਡੀਆਂ ਵੀ ਤੇ ਧੀਆਂ ਹੈਗੀਆਂ ਹੀ ਆ। ਇਹਨਾਂ ਸੱਸਾਂ ਨੂੰ ਮੈਂ ਕਰਦੀ ਸਵਾਲ ਹੈ, ਨੱਕ ਡੋਬ ਕੇ ਮਰ ਜਾਓ ਬੇਸ਼ਰਮੋ। ਤਾਂ ਹੀ ਤੇ ਲੋਕੀ ਪੰਜਾਬ ਦੇ ਉੱਤੇ ਧੀਆਂ ਨਹੀਂ ਜੰਮਦੇ ਹੈ ਕਿ ਕਿਸ ਕਾਰਨ ਨਹੀਂ ਕਰਕੇ ਧੀਆਂ ਜੰਮਣੀਆਂ ਬੰਦ ਕਰੀ ਜਾਂਦੇ? ਕਿਉਂਕਿ ਇਸੇ ਕਰਤੂਤਾਂ ਦੀਆਂ ਮਾੜੀਆਂ ਸੱਸਾਂ ਨੂੰ ਦੀਆਂ ਕਰਤੂਤਾਂ ਰਹੀ ਧੀਆਂ ਨਹੀਂ ਜੰਮਦੇ, ਕਿਉਂਕਿ ਤਾਂ ਲਾ ਕਰਕੇ ਮਾਵਾਂ ਦੀਆਂ ਡਰਦੀਆਂ ਵੀ ਸਾਡੀਆਂ ਧੀਆਂ ਨਾਲ ਜੇ ਇਹਦੇ ਨਾਲ ਧੱਕਾ ਹੋਣ ਤਾਂ ਸਾਡੀਆਂ ਨਾਲ ਵੀ ਹੋ ਗਿਆ, ਉਹਨੂੰ ਬਿਹਤਰ ਇਹ ਧੀ ਜੰਮੀ ਹੀ ਨਾ।
ਆਪਦੀ ਵੀ ਘਰੇ ਬਿਠਾ ਰੱਖੀ ਆ ਕਹਿੰਦੇ 5 ਸਾਲ ਤੋਂ।
ਆਪਦੀ ਵੀ ਧੀ ਘਰੇ ਬਿਠਾ ਰੱਖੀ। ਕੱਲ ਨੂੰ ਨਾ ਰੱਬ ਕੇ ਚਲਾ ਉਹਦੀ ਘਰ, ਕੱਲ ਨੂੰ ਇਹਦੀ ਧੀ ਨਾਲ ਜੇ ਕੋਈ ਤੇਰੀ ਧੀ ਦੇ ਘਰ ਕੈਮਰਾ ਲੱਗੇ ਬੈੱਡਰੂਮ ਦੇ ਉੱਤੇ, ਉਹਦੀ ਕੁੱਟਮਾਰ ਹੋਵੇ ਉਹਦੀ ਜਿਹੜੀ।